ਦੇਖੋ ਜੀ, ਅ, ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ, ਮੀਡੀਆ ਸਾਥੀ ਜਿੰਨੇ ਵੀ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਡਾ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਅ, ਇੱਥੇ ਹਾਜ਼ਰ ਹੋਏ ਹੋ। ਸੋ ਅੱਜ ਅਸੀਂ ਇੱਕ ਅ, ਜਿਹੜਾ ਅੰਮ੍ਰਿਤਸਰ ਸਾਊਥ ਦੇ ਵਿੱਚ ਇਲਾਕਾ ਪੈਂਦਾ ਹੈ, ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਇੰਦਰਬੀਰ ਸਿੰਘ ਨਿੱਝਰ ਸਾਹਿਬ, ਇਹਨਾਂ ਦੀ ਬੜੇ ਲੰਬੇ ਸਮੇਂ ਤੋਂ ਇੱਕ ਅ, ਡਿਮਾਂਡ ਸੀਗੀ ਕਿ ਸਾਡੀ ਇਹ ਜਿਹੜੀ ਜਿੱਥੇ ਆਪਾਂ ਬੈਠੇ ਆ, ਇੱਥੇ ਇੱਕ ਏ ਬਾਰਾਂ ਦੇ ਉੱਤੇ ਚੌਥੀ ਸਾਈਡ ਜਿਹੜੀ ਆ ਉਹ ਰਹਿੰਦੀ ਸੀਗੀ ਬਣਨ ਵਾਲੀ। ਤਿੰਨ ਸਾਈਡ ਸਾਡੀਆਂ ਬਣ ਚੁੱਕੀਆਂ ਨੇ ਇੱਥੋਂ ਅ, ਸੁਲਤਾਨਵਿੰਡ ਰੋਡ ਨੂੰ ਜਿਹੜੀ ਜੀਟੀ ਰੋਡ ਤੇ ਚਲੇ ਜਾਂਦੀ ਹੈ, ਇੱਧਰੋਂ ਅੱਗੇ ਚੱਬਾ ਸਾਈਡ, ਇੱਧਰੋਂ ਸ਼ਹਿਰ ਦੇ ਵਿੱਚ। ਪਰ ਇਹ ਜਿਹੜੀ ਚੌਥੀ ਅ, ਸਾਈਡ ਸੀਗੀ ਉਹ ਰੁਕੀ ਪਈ ਸੀਗੀ ਕਾਫੀ ਲੰਬੇ ਸਮੇਂ ਤੋਂ, ਔਰ ਜਿਹਦੇ ਨਾਲ ਅ, ਜਿਹੜਾ ਕਾਫੀ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਮੁਸ਼ਕਲ ਜਿਹੜੀ ਆ ਉਹ ਪੇਸ਼ ਆਉਂਦੀ ਸੀਗੀ। ਸੋ ਡਾਕਟਰ ਸਾਹਿਬ ਨੇ ਅ, ਬੜੀ ਅ, ਮਿਹਨਤ ਕੀਤੀ ਕਿ ਇਹਨੂੰ ਪਾਸ ਕਰਵਾਇਆ ਜਾਵੇ। ਸੋ ਅਸੀਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਅ, ਬੜੀ ਫਰਾਖ ਦਿਲੀ ਦਿਖਾਈ ਤੇ ਸਾਡੇ ਇਸ ਪ੍ਰੋਜੈਕਟ ਵਾਸਤੇ ਤੇ ਇਕਾਹਠ ਲੱਖ ਤੇ ਉਣੰਜਾ ਹਜ਼ਾਰ ਰੁਪਇਆ ਜਿਹੜਾ ਸੀਗਾ, ਅ, ਇਕਾਹਠ ਕਰੋੜ ਤੇ ਉਣੰਜਾ ਲੱਖ ਰੁਪਇਆ ਮਨਜ਼ੂਰ ਕੀਤਾ। ਔਰ ਲਗਭਗ ਇਹ ਪ੍ਰੋਜੈਕਟ ਦੀ ਕੁੱਲ ਲੰਬਾਈ ਜਿਹੜੀ ਆ ਉਹ ਛੇ ਕਿਲੋਮੀਟਰ ਆ, ਜਿਹਦੇ ਵਿੱਚੋਂ ਸਾਢੇ ਪੰਜ ਸੌ ਮੀਟਰ ਦਾ ਜਿਹੜਾ ਰੇਲਵੇ ਓਵਰਬ੍ਰਿਜ ਆ, ਬਾਕੀ ਜਿਹੜੀ ਆ ਨਾਲ ਐਡਜੋਇਨਿੰਗ ਇਹਦੇ ਰੋਡ ਆ। ਔਰ ਇਹਦੇ ਨਾਲ ਸਾਨੂੰ ਕਾਫੀ ਅ, ਸਿੱਧਾ ਜਿਹੜਾ ਉਹ ਫਾਇਦਾ ਹੋਊਗਾ। ਔਰ ਅੰਮ੍ਰਿਤਸਰ ਤੋਂ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਬਾਰਡਰ ਦੇ ਨਾਲ ਲੱਗਦੇ ਪਿੰਡ ਜਿਵੇਂ ਵਲਟੋਹਾ ਐਂਡ ਝਬਾਲ ਜਿਹੜੇ ਜਾਣ ਵਾਲੇ ਲੋਕ ਨੇ, ਉਹ ਸਿੱਧੇ ਹੀ ਫਿਰ ਇਸ ਰੋਡ ਥਾਣੀ ਜਿਹੜੇ ਆ ਉਹ ਕਨੈਕਟੀਵਿਟੀ ਜਿਹੜੀ ਆ ਉਹ ਬਣ ਜੂਗੀ ਔਰ ਕਾਫੀ ਅ, ਸੁਖਾਲਾ ਹੋ ਜੂਗਾ ਲੋਕਾਂ ਦਾ ਸਫ਼ਰ। ਔਰ ਨਾਲ ਦੇ ਨਾਲ ਜਿਹੜੀ ਕੰਜੈਸ਼ਨ ਹੋ ਜਾਂਦੀ ਆ, ਅ, ਕਈ ਥਾਵਾਂ ਤੇ ਜਾਮ ਲੱਗਦੇ ਨੇ ਜਦੋਂ ਲੋਕ ਇੱਧਰ ਦੀ ਉੱਪਰੋਂ ਦੀ ਜਾਂਦੇ ਨੇ, ਉਹ ਜਾਮ ਤੋਂ ਵੀ ਸਾਨੂੰ ਬਹੁਤ ਜ਼ਿਆਦਾ ਜਿਹੜੀ ਆ ਉਹ ਰਾਹਤ ਮਿਲੂਗੀ ਔਰ ਆਵਾਜਾਈ ਦੇ ਵਿੱਚ ਅ, ਪੂਰੀ ਤਰ੍ਹਾਂ ਅ, ਸਾਨੂੰ ਇਹ ਜਿਹੜਾ ਫੋਰਥ ਲੈਗ ਜਿਹੜੀ ਬਣਨ ਜਾ ਰਹੀ ਆ ਸਾਨੂੰ ਬਹੁਤ ਫਾਇਦਾ ਦੇਵੇਗੀ।
ਕਈ ਥਾਵਾਂ ਤੇ ਪੁਲ ਅਧੂਰੇ ਚੱਲ ਰਹੇ ਨੇ, ਜਿਵੇਂ ਵੱਲਾ ਵੱਲੇ ਵਾਲੀ ਸਾਈਡ ਤੇ ਪੁਲ ਆ, ਉਹਦਾ ਕਾਫੀ ਅ, ਸਮਾਂ ਹੋ ਗਿਆ ਜੀ, ਉਹ ਵੀ ਲੋਕ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਦੇਖੋ, ਉਹਨੂੰ ਵੀ ਅਸੀਂ ਅ, ਦੇਖ ਰਹੇ ਹਾਂ, ਮੈਂ ਅ, ਹਾਂ ਬਿਲਕੁਲ ਉਹਨੂੰ ਵੀ ਸਪੀਡ ਅਪ ਕਰਵਾ ਰਹੇ ਹਾਂ। ਇੱਕ ਡਾਕਟਰ ਸਾਹਿਬ ਉਹਨਾਂ ਦਾ ਇਹ ਸੁਲਤਾਨਵਿੰਡ ਰੋਡ ਵਾਲਾ ਪੁਲ ਸੈਟ ਜਿਹੜਾ ਸੀਗਾ ਉਹ ਵੀ ਅ, ਜਿਹੜਾ ਆਲਮੋਸਟ ਬਿਆਸੀ ਪਰਸੈਂਟ ਕੰਪਲੀਟ ਹੋ ਚੁੱਕਾ ਹੈ ਜੀ। ਮੈਂ ਉਦੋਂ ਕਹਿ ਕੇ ਗਿਆ ਸੀਗਾ ਕਿ ਵੈਸੇ ਤਾਂ ਸਾਡੀ ਅ, ਤੀਹ ਜੂਨ ਛੱਬੀ ਤੱਕ ਉਹਦੀ ਡੇਟ ਆ ਉਹਨੂੰ ਬਣਾਉਣ ਦੀ, ਪਰ ਅਸੀਂ ਉਹਨੂੰ ਥੋੜ੍ਹਾ ਜਲਦੀ ਜਿਹੜਾ ਆ ਉਹ ਕੰਪਲੀਟ ਕਰਨ ਜਾ ਰਹੇ ਹਾਂ। ਹਾਰਡਲੀ ਅਸੀਂ ਅ, ਜਨਵਰੀ ਦੇ ਵਿੱਚ ਵਿੱਚ ਇਹ ਪੁਲ ਜਿਹੜਾ ਆ ਸੁਲਤਾਨਵਿੰਡ ਵਾਲਾ, ਉਹ ਵੀ ਬੜੀ ਡਾਕਟਰ ਸਾਹਿਬ ਨੇ ਮਿਹਨਤ ਕੀਤੀ ਸੀਗੀ ਔਰ ਉਹ ਵੀ ਆਪਾਂ ਸਮੇਂ-ਸਮੇਂ ਤੇ ਡਾਕਟਰ ਸਾਹਿਬ ਵੀ ਆਉਂਦੇ ਰਹਿੰਦੇ ਨੇ ਦੇਖਣ, ਜਾਇਜ਼ਾ ਲੈਂਦੇ ਰਹਿੰਦੇ ਨੇ ਕਿ ਕਿੰਨਾ ਕੁ ਕੰਮ ਜਿਹੜਾ ਹੋ ਗਿਆ। ਸੋ ਅਸੀਂ ਚਾਹੁੰਦੇ ਹਾਂ ਕਿ ਜਦੋਂ ਪੁਲ ਬਣਦੇ ਨੇ ਉਦੋਂ ਨੋ ਡਾਊਟ ਲੋਕਾਂ ਨੂੰ ਕੁਝ ਨਾ ਕੁਝ ਮੁਸ਼ਕਲਾਂ ਦਾ ਸਾਹਮਣਾ ਤੇ ਕਰਨਾ ਪੈਂਦਾ, ਪਰ ਲੌਂਗ ਰਨ ਦੇ ਵਿੱਚ ਦੇਖੀਏ ਤੇ ਉਹਨਾਂ ਦਾ ਬਹੁਤ ਜਿਹੜਾ ਆ ਉਹ ਫਾਇਦਾ ਹੋ ਜਾਂਦਾ। ਸੋ ਹੁਣ ਤੱਕ ਅਸੀਂ ਅੰਮ੍ਰਿਤਸਰ ਦੇ ਵਿੱਚ ਜ਼ਿਆਦਾ ਤਿੰਨ ਜਿਹੜੇ ਮੇਜਰ ਪੁਲ ਨੇ ਉਹ ਦਿੱਤੇ ਨੇ, ਜਿਹਦੇ ਵਿੱਚ ਇੱਕ ਸੁਲਤਾਨਵਿੰਡ ਫਲਾਈ ਓਵਰ ਸੀਗਾ, ਤੀਹ ਕਰੋੜ ਤੇ ਬੱਤੀ ਲੱਖ ਰੁਪਏ ਦੀ ਲਾਗਤ ਨਾਲ ਇਹ ਹੈਗਾ ਸੀਗਾ, ਤੇ ਜਿਹੜੀ ਇਹਦੇ ਤੇ ਅਸੀਂ ਰਕਮ ਲਗਾਈ ਆ ਉਹ ਬਾਈ ਕਰੋੜ ਤੇ ਅਠਾਹਠ ਲੱਖ ਦੇ ਵਿੱਚ ਉਹਨੂੰ ਕੰਪਲੀਟ ਕਰਨ ਜਾ ਰਹੇ ਹਾਂ, ਔਰ ਸੱਤ ਕਰੋੜ ਤੇ ਪੈਂਹਠ ਲੱਖ ਰੁਪਇਆ ਉਹਦੇ ਵਿੱਚ ਬਚਿਆ ਸੀਗਾ। ਨਿਊ ਅੰਮ੍ਰਿਤਸਰ ਵਾਲਾ ਫਲਾਈਓਵਰ ਬਣ ਰਿਹਾ, ਉਹ ਉਹਦੇ ਵਾਸਤੇ ਤਰਵੰਜਾ ਕਰੋੜ ਤੇ ਪੈਂਤੀ ਲੱਖ ਰੁਪਇਆ ਮਨਜ਼ੂਰ ਹੋਇਆ ਸੀਗਾ, ਉਹਨੂੰ ਨੂੰ ਉਨਤਾਲੀ ਕਰੋੜ ਤੇ ਪਚਾਸੀ ਲੱਖ ਦੇ ਵਿੱਚ ਕੰਪਲੀਟ ਕਰਨ ਜਾ ਰਹੇ ਹਾਂ। ਔਰ ਇਹ ਜਿਹੜਾ ਇਹ ਬਾਰਾਂ ਰੋਟਰੀ ਦੀ ਆ ਚੌਥੀ ਸਾਈਡ ਜਿਹਦਾ ਅੱਜ ਆਪਾਂ ਉਦਘਾਟਨ ਕਰ ਰਹੇ ਹਾਂ, ਇਹਦੇ ਵਾਸਤੇ ਇਕਾਹਠ ਕਰੋੜ ਉਣੰਜਾ ਲੱਖ ਰੁਪਇਆ ਮਨਜ਼ੂਰ ਹੋਇਆ ਸੀਗਾ ਔਰ ਚੁਰੰਜਾ ਕਰੋੜ ਬਹੱਤਰ ਲੱਖ ਰੁਪਏ ਦੇ ਵਿੱਚ ਇਹਨੂੰ ਕੰਪਲੀਟ ਕਰਨ ਜਾ ਰਹੇ ਹਾਂ। ਇੱਕ ਸੌ ਪੰਤਾਲੀ ਕਰੋੜ ਤੇ ਸੋਲਾਂ ਲੱਖ ਦੇ ਇਹ ਤਿੰਨ ਪ੍ਰੋਜੈਕਟ ਸੀਗੇ, ਜਿਹਦੇ ਵਿੱਚੋਂ ਇਹਨੂੰ ਅਸੀਂ ਸਾਰੇ ਇੱਕ ਸੌ ਸਤਾਰਾਂ ਕਰੋੜ ਤੇ ਪੱਚੀ ਲੱਖ ਦੇ ਵਿੱਚ ਕੰਪਲੀਟ ਕਰਨੇ ਨੇ। ਲਗਭਗ ਅਠਾਈ ਕਰੋੜ ਰੁਪਇਆ ਜਿਹੜਾ ਆ ਉਹ ਇਹਨਾਂ ਇਹਨਾਂ ਦੇ ਵਿੱਚ ਅਸੀਂ ਸੇਵਿੰਗ ਲਿਆਂਦੀ ਆ, ਇਹਨਾਂ ਦੇ ਵਿੱਚੋਂ ਪੈਸਾ ਜਿਹੜਾ ਆ ਉਹ ਬਚਾਇਆ ਗਿਆ, ਔਰ ਨਾਲ ਇਮਾਨਦਾਰੀ ਦੇ ਨਾਲ, ਮਜ਼ਬੂਤੀ ਦੇ ਨਾਲ ਇਹਨਾਂ ਪੁਲਾਂ ਦੇ ਉੱਤੇ ਜਿਹੜਾ ਆ ਉਹ ਕੰਮ ਹੋ ਰਿਹਾ। ਇਹ ਜਿਹੜਾ ਪੁਲ ਜਿਹੜਾ ਅੱਜ ਉਦਘਾਟਨ ਕੀਤਾ, ਇਹਦੇ ਇਹਨੂੰ ਵੀ ਅਸੀਂ ਲਗਭਗ ਡੇਢ ਕੁ ਸਾਲ ਦੇ ਵਿੱਚ, ਕਿਉਂਕਿ ਰੇਲਵੇ ਦਾ ਵੀ ਵਿੱਚ ਪੋਰਸ਼ਨ ਪੈਂਦਾ, ਇਹਨੂੰ ਵੀ ਅਸੀਂ ਡੇਢ ਕੁ ਸਾਲ ਦੇ ਵਿੱਚ ਵਿੱਚ ਜਿਹੜਾ ਆ ਉਹ ਪੂਰਾ ਕਰਾਂਗੇ। ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹਮੇਸ਼ਾ ਹੀ ਇਸ ਗੱਲ ਤੇ ਅਸੀਂ ਜ਼ੋਰ ਦਿੱਤਾ ਹੈ ਕਿ ਲੋਕਾਂ ਦੇ ਜੀਵਨ ਨੂੰ ਸੁਖਾਲਾ ਕੀਤਾ ਜਾਵੇ, ਜਿੱਥੇ ਜਿੱਥੇ ਵੀ ਡਿਫੀਕਲਟੀਜ਼ ਆਉਂਦੀਆਂ ਨੇ ਉਹਨੂੰ ਅਸੀਂ ਠੀਕ ਕਰੀਏ। ਹੁਣ ਪੂਰੇ ਪੰਜਾਬ ਦੇ ਵਿੱਚ ਵੀ ਲਗਭਗ ਪੰਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣ ਰਹੀਆਂ ਨੇ। ਹੁਣ ਧੁੰਦ ਦਾ ਸੀਜ਼ਨ ਆ, ਉਹ ਜਿਹੜੀ ਲੁੱਕ ਆ ਉਹ ਨਹੀਂ ਪੈ ਸਕਦੀ, ਪਰ ਬਾਕੀ ਕੰਮ ਬਹੁਤ ਸਪੀਡ ਦੇ ਨਾਲ ਚੱਲ ਰਿਹਾ। ਦਸ ਫਰਵਰੀ ਤੋਂ ਬਾਅਦ ਜਿਹੜਾ ਆ ਉਹ ਸਾਡਾ ਸੀਜ਼ਨ ਸ਼ੁਰੂ ਹੋ ਜਾਣਾ ਆ ਲੁੱਕ ਪਾਉਣ ਦਾ ਵੀ, ਤੇ ਉਸ ਤੋਂ ਬਾਅਦ ਤੁਹਾਨੂੰ ਪੰਜਾਬ ਦੇ ਵਿੱਚ ਕੋਈ ਵੀ ਲਿੰਕ ਰੋਡ, ਕੋਈ ਮੇਜਰ ਡਿਸਟ੍ਰਿਕਟ ਰੋਡ ਜਾਂ ਕੋਈ ਡਿਸਟ੍ਰਿਕਟ ਰੋਡਸ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਜਿਹੜੀ ਆ ਉਹ ਟੁੱਟੀ ਨਹੀਂ ਮਿਲੂਗੀ। ਔਰ ਅਸੀਂ ਬਹੁਤ ਰੋਡ ਨੈਟਵਰਕ ਦੇ ਉੱਤੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਮਜ਼ਬੂਤੀ ਦੇ ਨਾਲ ਕੰਮ ਕਰ ਰਹੀ ਆ। ਔਰ ਨਾਲ ਦੇ ਨਾਲ ਅਸੀਂ ਰੋਡਸ ਜਾਂ ਪੁਲ ਜਿਹੜੇ ਵੀ ਬਣਾ ਰਹੇ ਹਾਂ, ਉਹਦੇ ਵਿੱਚ ਅਸੀਂ ਇੱਕ ਪ੍ਰੋਵੀਜ਼ਨ ਪਾਤੀ ਆ ਕਿ ਜਿਹੜੀ ਵੀ ਰੋਡ ਬਣੇਗੀ, ਜਿਹੜਾ ਵੀ ਕੰਟਰੈਕਟਰ ਉਹਨੂੰ ਬਣਾਏਗਾ, ਉਹਦੀ ਫਾਈਵ ਈਅਰ ਦੀ ਰਿਸਪੋਂਸੀਬਿਲਟੀ ਜਿਹੜੀ ਆ ਉਹਦੀ ਆ। ਜੇ ਕਿਸੇ ਤਰ੍ਹਾਂ ਨਾਲ ਕੋਈ ਮਾੜੀ ਸੜਕ ਬਣਦੀ ਆ ਜਾਂ ਟੁੱਟ ਜਾਂਦੀ ਆ, ਤੇ ਪੰਜ ਸਾਲ ਦੇ ਵਿੱਚ ਵਿੱਚ ਜੋ ਪੈਸਾ ਅਸੀਂ ਪਹਿਲਾਂ ਦਿੱਤਾ ਉਸੇ ਪੈਸੇ ਦੇ ਵਿੱਚ ਹੀ ਉਹਨੂੰ ਕੰਪਲੀਟ ਜਿਹੜਾ ਹੈ ਉਹ ਕਰਨਾ ਪਊਗਾ। ਔਰ ਨਾਲ ਦੇ ਨਾਲ ਜੇ ਕੋਈ ਕੰਟਰੈਕਟਰ ਜਾਂ ਕੋਈ ਇਹੋ ਜਿਹੀ ਘਟੀਆ ਮਟੀਰੀਅਲ ਯੂਜ਼ ਕਰਦਾ ਹੈ ਤੇ ਅ, ਜੋ ਵੀ ਬਣਦੀ ਕਾਰਵਾਈ ਆ ਉਹਦੇ ਵਿਰੁੱਧ ਕੀਤੀ ਵੀ ਜਾ ਰਹੀ ਆ, ਬਲੈਕ ਲਿਸਟ ਵੀ ਕੀਤੇ ਜਾ ਰਹੇ ਨੇ। ਸੋ ਮੇਰੀ ਅ, ਸਮੁੱਚੀ ਅ, ਸਾਧ ਸੰਗਤ ਨੂੰ ਬੇਨਤੀ ਹੈ ਕਿ ਜਿੱਥੇ ਵੀ ਕਿਤੇ ਤੁਹਾਨੂੰ ਲੱਗਦਾ ਹੈ ਮਾੜਾ ਮਟੀਰੀਅਲ ਪੈ ਰਿਹਾ ਹੈ, ਉਹਨੂੰ ਇਮੀਡੀਏਟਲੀ ਉਹਨੂੰ ਧਿਆਨ ਦੇ ਵਿੱਚ ਲਿਆਓ। ਵੈਸੇ ਸਾਡੀਆਂ ਆਪਣੀਆਂ ਅ, ਟੀਮਾਂ ਵੀ ਲੱਗੀਆਂ ਹੋਈਆਂ ਨੇ, ਅ, ਮਾਨ ਸਾਹਿਬ ਖੁਦ ਵੀ ਜਾ ਕੇ ਰੋਡਸ ਦੀ ਸਮੇਂ-ਸਮੇਂ ਤੇ ਇਨਸਪੈਕਸ਼ਨ ਜਿਹੜੀ ਆ ਉਹ ਕਰਦੇ ਰਹਿੰਦੇ ਨੇ। ਸੋ ਸਾਡਾ ਮਕਸਦ ਇਹ ਆ ਕਿ ਲੋਕਾਂ ਦਾ ਪੈਸਾ ਹੈ ਔਰ ਲੋਕਾਂ ਦੇ ਉੱਤੇ ਲੱਗਣਾ ਚਾਹੀਦਾ ਹੈ, ਲੋਕਾਂ ਦੇ ਅ, ਸਕੂਲਾਂ ਦੇ ਉੱਤੇ ਲੱਗੇ, ਹੈਲਥ ਦੇ ਉੱਤੇ ਲੱਗੇ, ਬਿਜਲੀ ਦੇ ਉੱਤੇ ਲੱਗੇ, ਰੋਡ ਇਨਫਰਾਸਟ੍ਰਕਚਰ ਬਣੇ। ਸੋ ਬਹੁਤ ਜੁਡੀਸ਼ੀਅਸਲੀ ਅਸੀਂ ਜਿਹੜਾ ਜਨਤਾ ਦਾ ਪੈਸਾ ਹੈ ਨਾ ਉਹਨੂੰ ਅ, ਖਰਚ ਕਰ ਰਹੇ ਹਾਂ।
ਸਰ, ਇੱਕ ਦਾਣਾ ਮੰਡੀ ਭਗਤਾਂ ਵਾਲੇ ਨੂੰ ਜਾਂਦੇ ਰਸਤੇ ਦੇ ਵਿੱਚ ਆੜ੍ਹਤੀਆਂ ਦੀ ਮੰਗ ਵਾ ਕਿ ਇੱਧਰੋਂ ਦੀ ਨਹਿਰ ਵਾਲੀ ਸਾਈਡ ਤੋਂ ਸਾਨੂੰ ਰਸਤਾ ਦਿੱਤਾ ਜਾਵੇ, ਉਧਰ ਇੱਧਰ ਅੰਡਰ ਅੰਡਰਪਾਸ ਬ੍ਰਿਜ ਵੀ ਬਣ ਰਿਹਾ ਜੀ, ਉਹ ਵੀ ਕੰਮ ਜੇ ਰੁਕਿਆ ਪਿਆ ਜੀ ਉਹਦੇ।
ਹੂੰ ਕੋਈ ਨਹੀਂ, ਐਗਜ਼ਾਮਿਨ ਕਰਵਾ ਲੈਂਦੇ ਉਹਨੂੰ, ਜੋ ਵੀ ਉਹਦਾ ਹੱਲ ਹੋਏਗਾ ਕਰਦੇ ਹਾਂ।
ਠੀਕ ਹੈ ਸਰ, ਠੀਕ ਹੈ।
ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਮਿਨਿਸਟਰ ਸਾਹਿਬ, ਪੀਡਬਲਯੂ ਮਿਨਿਸਟਰ ਸਾਹਿਬ, ਸਾਡੇ ਹਰਭਜਨ ਸਿੰਘ ਈਟੀਓ ਸਾਹਿਬ, ਜੋ ਮੇਰੇ ਛੋਟੇ ਵੀਰ ਨੇ ਔਰ ਕਦੇ ਕਿਸੇ ਕੰਮ ਨੂੰ ਨਾ ਨਹੀਂ ਕਰਦੇ। ਆਹ ਤੁਸੀਂ ਵੇਖੋ, ਲੋਕ ਕਹਿੰਦੇ ਡਿਵੈਲਪਮੈਂਟ ਨਹੀਂ ਹੋਈ ਤੇ ਤਿੰਨ ਪੁਲ ਤੇ ਸਾਡੇ ਇਲਾਕੇ 'ਚ ਹੀ ਬਣ ਗਏ ਨੇ। ਬਾਕੀ ਪੰਜਾਬ ਜੋ ਬਣਿਆ ਤੁਸੀਂ ਕਿਤੇ ਬਾਅਦ ਸਟੱਡੀ ਕਰ ਲਿਓ। ਸੋ ਤਿੰਨ ਪੁਲ ਇੱਥੇ ਬਣ ਰਹੇ ਨੇ ਜਿਹਦੀ ਬਹੁਤ ਲੋੜ ਸੀਗੀ, ਟ੍ਰੈਫਿਕ ਜਾਮ ਹੋ ਰਹੇ ਸੀਗੇ ਔਰ ਅੱਗੇ ਜਾ ਕੇ ਟ੍ਰੈਫਿਕ ਹੋਰ ਜਾਮ ਹੋਇਆ ਕਰਨਾ ਸੀਗਾ। ਸੋ ਅਸੀਂ ਇਹਨਾਂ ਦੇਣਾ ਨਹੀਂ ਦੇ ਸਕਦੇ। ਇਹਨਾਂ ਨੇ ਜੋ ਕੀਤਾ ਸਾਡੇ ਵਾਸਤੇ, ਮਾਨ ਸਾਹਿਬ ਨੇ ਪਰਮਿਸ਼ਨਾਂ ਦਿੱਤੀਆਂ ਨੇ, ਦੋਵਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਸੜਕ ਜਿਹੜੀ ਈਟੀਓ ਸਾਹਿਬ ਮੈਂਸ਼ਨ ਕਰਨੀ ਭੁੱਲ ਗਏ ਨੇ ਕਿ ਤਰਨਤਾਰਨ ਵਾਲੀ ਸੜਕ ਤੇ ਫੋਰ ਲੇਨ ਹੋ ਰਹੀ ਹੈ, ਲੇਕਿਨ ਜਿੱਥੇ ਪੁਲ ਉਤਰਦਾ ਤਰਨਤਾਰਨ ਸਾਈਡ ਜਾ ਕੇ ਉਥੋਂ ਲੈ ਕੇ ਸ਼ਹੀਦਾਂ ਸਾਹਿਬ ਤੱਕ ਇਹ ਵੀ ਸੜਕ ਚੌੜੀ ਕੀਤੀ ਜਾ ਰਹੀ ਹੈ। ਵਿਚਕਾਰ ਜਿਹੜਾ ਡਰੇਨ ਬਣੀ ਉਹਨੂੰ ਹਟਾ ਕੇ ਉੱਥੇ ਵੀ ਸੜਕ ਬਣ ਰਹੀ ਹੈ। ਸੋ ਬਹੁਤ ਛੇਤੀ ਤੁਸੀਂ ਅਗਲੇ ਕੁਝ ਮਹੀਨਿਆਂ 'ਚ ਇਹ ਵੀ ਸਾਰਾ ਰਸਤਾ ਜਿਹੜਾ ਜਿੱਥੇ ਸ਼ਰਧਾਲੂ ਬਹੁਤ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਨੇ, ਉਹ ਤੁਹਾਨੂੰ ਰਸਤਾ ਬਹੁਤ ਖੁੱਲ੍ਹਾ ਔਰ ਬਹੁਤ ਸੋਹਣਾ ਮਿਲੇਗਾ। ਇੱਕ ਮੈਂ ਗੱਲ ਐਡ ਕਰਨੀ ਚਾਹਾਂਗਾ ਕਿ ਡੰਪ ਜਿਹੜਾ ਕਿ ਬਿਲਕੁਲ ਸਾਡੇ ਤੋਂ ਇੱਥੋਂ ਦੋ ਸੌ ਗਜ ਦੂਰ ਆ ਔਰ ਉਹ ਬਹੁਤ ਹੀ ਨਰਕ ਲੋਕਾਂ ਦੀ ਜ਼ਿੰਦਗੀ ਜਿਹੜੇ ਲਾਗ ਲਾਗੇ ਰਹਿੰਦੇ ਆ। ਸੋ ਸਾਡੀ ਸਰਕਾਰ ਨੇ, ਸਾਡੇ ਬੈਠੇ ਨੇ ਮੇਅਰ ਸਾਹਿਬ ਬੈਠੇ ਨੇ, ਮੋਦੀ ਭਾਟੀਆ ਜੀ ਬੈਠੇ ਨੇ ਔਰ ਕਾਰਪੋਰੇਸ਼ਨ ਨੇ ਮਿਲ ਕੇ ਇਹਨਾਂ ਨੇ ਉਹਦਾ ਵੀ ਠੇਕਾ ਲਗਾਤਾ, ਉਹ ਵੀ ਕੰਮ ਚੱਲ ਪਿਆ। ਉਹ 'ਚ ਗਿਆਰਾਂ ਲੱਖ ਟਨ ਸਾਫ਼ ਕਰਨਾ, ਇੱਕ ਲੱਖ ਟਨ ਸਾਫ਼ ਹੋ ਚੁੱਕਾ ਹੈ। ਸੋ ਅਗਲੇ ਅੱਠਾਂ ਦਸਾਂ ਮਹੀਨਿਆਂ ਤੁਸੀਂ ਵੇਖੋ ਕਿ ਕੂੜੇ ਦੇ ਢੇਰ ਨਜ਼ਰ ਨਹੀਂ ਆਉਣਗੇ। ਉਹਨੂੰ ਪੱਧਰਾ ਕਰਕੇ ਮਿੱਟੀ ਪਾ ਕੇ ਉੱਤੇ ਬਾਗ ਬਗੀਚਾ, ਕੋਈ ਬਹਿਣ ਖਲੋਣ ਦੀ ਥਾਂ, ਸੈਰ ਕਰਨ ਦੀ ਥਾਂ ਬਣਾਈ ਜਾਏਗੀ। ਸੋ ਬਹੁਤ ਜਲਦੀ ਤੁਸੀਂ ਇਸ ਇਲਾਕੇ ਦਾ ਬਿਲਕੁਲ ਨੁਹਾਰ ਬਦਲੀ ਵੇਖੋਗੇ। ਔਰ ਚੌਥੀ ਗੱਲ,
ਸਰ, ਇਹ ਸੜਕ ਨਿਰਮਾਣ ਕਿੰਨੇ ਚਿਰ ਤੱਕ ਪ੍ਰੋਜੈਕਟ ਕਿਹੜਾ ਹੈ, ਕਿੰਨੇ ਚਿਰ ਤੱਕ ਹੋ ਜਾਏਗਾ ਜੀ ਇਹ ਕਿਹੜਾ ਨਿਰਮਾਣ?
ਕਿਹੜਾ ਪੁਲ ਵਾਲਾ?
ਹਾਂਜੀ।
ਇਹ ਦੱਸਿਆ ਈਟੀਓ ਸਾਹਿਬ ਨੇ ਦੱਸਿਆ ਕਿ ਦੋ ਸਾਲ ਦਾ ਪ੍ਰੋਜੈਕਟ ਹੈ, ਅਸੀਂ ਡੇਢ ਸਾਲ 'ਚ ਪੂਰਾ ਕਰਨਾ ਚਾਹਾਂਗੇ। ਔਰ ਕਿਉਂਕਿ ਜਿਹੜਾ ਸੁਲਤਾਨਵਿੰਡ ਵਾਲਾ ਪੁਲ ਹੈ ਉਹ ਦੋ ਸਾਲ ਦਾ ਸੀ, ਲੇਕਿਨ ਡੇਢ ਸਾਲ 'ਚ ਪੂਰਾ ਹੋ ਚੱਲਿਆ। ਸੋ ਅਸੀਂ ਆਪਣੇ ਵਾਅਦੇ ਤੇ ਪੂਰੇ ਉਤਰਦੇ ਹਾਂ, ਸਾਡੀ ਸਰਕਾਰ ਵਾਅਦੇ ਪੂਰੇ ਉਤਰਦੀ ਹੈ ਈਟੀਓ ਸਾਹਿਬ ਦੀ ਰਹਿਨੁਮਾਈ ਦੇ ਥੱਲੇ।
ਸਰ, ਇੱਕ ਨਿਊਜ਼ੀਲੈਂਡ 'ਚ ਨਗਰ ਕੀਰਤਨ ਨੂੰ ਰੋਕਿਆ ਗਿਆ ਹੈ, ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਅ, ਮੈਂ ਇਹ ਕਹਾਂਗਾ ਕਿ ਸਾਨੂੰ ਸਾਨੂੰ ਸੋਚਣਾ ਪਏਗਾ। ਮੈਂ ਇੱਕਦਮ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ because ਮੈਨੂੰ ਫੈਕਟਸ ਦਾ ਪਤਾ ਨਹੀਂ ਹੈ, ਪਰ ਅਸੀਂ ਕਿਉਂਕਿ ਬਾਹਰ ਗਏ ਹਾਂ, ਸਾਰੇ ਦੇਸ਼ਾਂ ਜਾ ਕੇ ਵਸ ਰਹੇ ਹਾਂ, ਸੋ ਸਾਨੂੰ ਵੀ ਆਪਣਾ ਵਿਚਾਰਨਾ ਪਏਗਾ ਕਿ ਅਸੀਂ ਕਿਸ ਤਰ੍ਹਾਂ ਉਹਨਾਂ 'ਚ ਘੁਲ ਮਿਲ ਕੇ ਉਹਨਾਂ ਨਾਲ ਰਹੀਏ। ਅਸੀਂ ਉਹਨਾਂ ਦੇ ਖਿਲਾਫ ਜਾ ਕੇ ਤੇ ਰਹਿ ਨਹੀਂ ਸਕਦੇ। ਸੋ ਸਾਰੀਆਂ ਗੱਲਾਂ ਦੇਖਣੀਆਂ ਪੈਣਗੀਆਂ। ਫਿਲਹਾਲ ਮੈਂ ਉਸ ਗੱਲ ਦੀ ਨਿੰਦਾ ਕਰਦਾ, ਪਰ ਮੈਨੂੰ ਪੂਰੇ ਫੈਕਟਸ ਦਾ ਪਤਾ ਨਹੀਂ ਹੈ।
ਸਰ, ਪਹਿਲੀਆਂ ਵੀ ਸਰਕਾਰਾਂ ਆਈਆਂ ਤੇ ਚਾਹੇ ਤੁਹਾਡੇ ਵੱਲੋਂ ਸ਼ਲਾਘਾਯੋਗ ਕਦਮ ਚੱਕਿਆ ਗਿਆ, ਕਿਵੇਂ ਦੇਖਦੇ ਹੋ? ਉਹਨਾਂ ਤੋਂ ਕੰਮ ਇਹ ਹੋਇਆ ਨਹੀਂ, ਕਾਫੀ ਇਲਾਕੇ ਦੀ ਲ- ਲੰਬੀ ਮੰਗ ਸੀ, ਕੀ ਕਹਿੰਦੇ?
ਹਾਂਜੀ, ਅ, ਬਹੁਤ ਦੇਰ ਦੀ ਡਿਮਾਂਡ ਸੀ ਪੁਲਾਂ ਦੀ, ਲੇਕਿਨ ਈਟੀਓ ਸਾਹਿਬ ਨੇ, ਮੈਂ ਤਾਂ ਕਹਿੰਦਾ ਜਿੱਥੇ ਇਰਾਦਾ ਹੋਵੇ ਨਾ ਕੰਮ ਕਰਨ ਦਾ, ਦੇਖੋ ਇਰਾਦਾ ਉਹਨਾਂ ਦਾ ਕੰਮ ਕਰਨ ਦਾ। ਸੋ ਅਸੀਂ ਅੱਧੀ ਜ਼ਬਾਨ ਨਾਲ ਚੀਜ਼ ਮੰਗੀ ਨੇ ਕਿ ਲਓ ਤੁਸੀਂ, ਸਾਨੂੰ ਕੋਈ ਮਿਹਨਤ ਨਹੀਂ ਕਰਨੀ ਪਈ। ਐਵੇਂ ਨਾ ਕਿ ਮਿਹਨਤ, ਮੈਂ ਮਿਹਨਤ ਨਹੀਂ ਕੀਤੀ, ਮਿਹਨਤ ਇਹਨਾਂ ਨੇ ਕੀਤੀ ਆ, ਮੈਂ ਤੇ ਮੰਗ ਹੀ ਅੱਗੇ ਰੱਖੀ ਸੀ ਇਹਨਾਂ ਦੇ। ਸੋ ਇਹ ਪੁਲ ਤਿੰਨ ਬਣ ਗਏ ਨੇ। ਤੁਸੀਂ ਵੇਖੋ ਕਿ ਇਸ ਇਲਾਕੇ ਦੀ ਨੁਹਾਰ ਬਦਲੇਗੀ, ਇੱਥੇ ਜ਼ਮੀਨਾਂ ਦੇ ਰੇਟ ਵਧਣਗੇ, ਇੱਥੇ ਡਿਵੈਲਪਮੈਂਟ ਹੋਏਗੀ। ਜਿਹੜੇ ਸਭ ਉਹ ਸਿਵਲ ਲਾਈਨ ਨੂੰ ਭੱਜੇ ਜਾਂਦੇ ਆ, ਇੱਧਰ ਨੂੰ ਭੱਜਣਗੇ। ਹੁਣ ਸਾਡਾ ਸ਼ਹਿਰ ਇੱਧਰ ਡਿਵੈਲਪ ਹੋਏਗਾ।
ਸਰ, ਲਾਸਟ ਕੁਐਸਚਨ ਹੈ, ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਸਰ?
ਹਾਂਜੀ, ਇਲਾਕਾ ਨੂੰ ਇਸ ਨੂੰ ਮੈਂ ਇਹ ਕਹਿਣਾ ਚਾਹੁੰਦਾ, ਪ੍ਰੇਮ ਪਿਆਰ ਬਣਾ ਕੇ ਰੱਖੋ, ਨਸ਼ੇ ਤੋਂ ਦੂਰ ਜਾਈਏ ਆਪਾਂ ਔਰ ਆਹ ਨਿੱਕੀ ਨਿੱਕੀ ਲੜਾਈਆਂ ਕਰਨੀਆਂ ਬੰਦ ਕਰੀਏ, ਧਿਆਨ ਡਿਵੈਲਪਮੈਂਟ ਵੱਲ ਦੇਈਏ, ਚਾਹੇ ਉਹ ਬੱਚੇ ਦੀ ਪੜ੍ਹਾਈ 'ਚ ਹੋਵੇ, ਚਾਹੇ ਉਹ ਸਕੂਲ ਜਾਣ, ਚਾਹੇ ਉਹ ਹੈਲਥ ਦਾ ਹੋਵੇ, ਚੰਗੀ ਸਿਹਤ ਬਣਾਈਏ, ਸੈਰ ਕਰਿਆ ਕਰੀਏ।
ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ?
ਸੋ ਮੇਰੀ ਸਾਰੀਆਂ ਬੇਨਤੀਆਂ ਨੇ। ਇੱਕ ਮੈਂ ਹੋਰ ਕੰਮ ਐਡ ਕਰਦਾ ਕਿ ਜਿਹੜਾ ਨਹਿਰੀ ਪਾਣੀ ਦਾ ਪ੍ਰੋਗਰਾਮ ਚੱਲ ਰਿਹਾ ਹੈ, ਉਹ ਵੀ ਅਗਲੇ ਸਾਲ ਅਗਸਤ ਸੈਪਟੈਂਬਰ ਜਾ ਕੇ ਪੂਰਾ ਹੋ ਜਾਏਗਾ। ਸਾਨੂੰ ਅਗਸਤ ਸੈਪਟੈਂਬਰ 'ਚ ਆਸ ਹੈ ਕਿ ਸਾਰੇ ਸ਼ਹਿਰ ਨੂੰ ਨਹਿਰੀ ਪਾਣੀ ਫਿਲਟਰ ਹੋ ਕੇ ਸਾਨੂੰ ਮਿਲਣਾ ਸ਼ੁਰੂ ਹੋ ਜਾਏਗਾ।
ਸਰ, ਇਹ ਕੰਮ ਨੂੰ ਕਿੰਨਾ ਕੁ ਸਮਾਂ ਲੱਗੇਗਾ ਤੇ ਕਿੰਨੇ ਕਦੋਂ ਤੱਕ ਮੁਕੰਮਲ ਹੋ ਜਾਏਗਾ ਜੀ?
ਹਾਂਜੀ, ਸੌਰੀ, ਆਪ ਕਿਹੜਾ ਪੁਲ ਨੂੰ?
ਸਰ, ਕਦੋਂ ਤੱਕ ਮੁਕੰਮਲ ਹੋ ਜਾਏਗਾ, ਕਿੰਨਾ ਸਮੇਂ ਇਹ ਫਲਾਈਓਵਰ? ਹਾਂਜੀ ਹਾਂਜੀ।
ਪੁਲ ਤੇ ਦੋ ਸਾਲ ਦਾ ਟਾਈਮ ਹੈ। ਹਾਂਜੀ, thank you ਜੀ, Thank you.
ਠੀਕ ਹੈ sir.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ, ਜੋ ਕਿ ਇਲਾਕਾ ਵਾਸੀ ਤੇ ਸ਼ਹਿਰ ਵਾਸੀਆਂ ਦੀ ਤੇ ਪੰਜਾਬ ਵਾਸੀਆਂ ਦੀ ਬੜੀ ਵੱਡੀ ਮੰਗ ਸੀ, ਜਿਹੜਾ ਇਹ ਬੋਰਡੂ ਨੂੰ ਝਬਾਲ ਨੂੰ ਆਪਣਾ ਧੰਨ ਧੰਨ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦੀ ਰੋਡ ਮਿਲਦਾ ਵਾ, ਤੇ ਅੱਜ ਉਹ ਮੰਗ ਪੂਰੀ ਹੋਈ ਆ। ਮਾਨਯੋਗ ਸਾਡੇ ਹ- ਹਲਕੇ ਦੇ ਐਮਐਲਏ ਡਾਕਟਰ ਇੰਦਰਪ੍ਰੀਤ ਸਿੰਘ ਜੀ ਨਿੱਝਰ ਜੀ, ਉਹਨਾਂ ਦੀ ਬਹੁਤ ਮਿਹਨਤ ਸਦਕਾ ਅੱਜ ਈਡੀਓ ਸਾਹਿਬ, ਡਾਕਟਰ ਸਾਹਿਬ ਨੇ ਇਹ ਜਿਹੜੇ ਚੌਥੀ ਲੱਖ ਦਾ ਮੂਰਤ ਕੀਤਾ ਵਾ, ਇਹ ਚ ਵਿੱਚ ਸਾਡੇ ਬਹੁਤ ਖੁਸ਼ੀ ਆ। ਸਾਰੇ ਅੱਜ ਸੱਜਣ ਪਰਵੰਤੇ ਇੱਥੇ ਪਹੁੰਚੇ ਨੇ ਤੇ ਜਿੱਥੇ ਅੱਜ ਵਿਕਾਸ ਦੀਆਂ ਲਹਿਰਾਂ ਚੱਲਣ ਦੀਆਂ ਵਾ, ਮੈਂ ਆਪਣੇ ਤੌਰ ਤੇ ਡਾਕਟਰ ਸਾਹਿਬ ਨੂੰ ਇੱਕ ਨਾਮ ਦਿੱਤਾ ਗਿਆ ਵਾ ਵਿਕਾਸ ਪੁਰਸ਼, ਜਿੱਥੇ ਇਤਿਹਾਸ ਵਿੱਚ ਅੱਜ ਤੱਕ ਮੈਂ ਤਕਰੀਬਨ ਚਾਲੀ ਪੰਤਾਲੀ ਸਾਲ ਮੇਰੀ ਉਮਰ ਹੋ ਗਈ ਆ ਆਪਣੀ ਹੋਸ਼ 'ਚ, ਮੈਂ ਪੈਂਤੀ ਚਾਲੀ ਸਾਲ 'ਚ ਇਹਨਾਂ ਕਦੀ ਵਿਕਾਸ ਨਹੀਂ ਵੇਖਿਆ। ਕਈ ਸਰਕਾਰਾਂ ਆਈਆਂ, ਕਈ ਐਮਐਲਏ ਆਏ, ਕਈ ਗਏ, ਪਰ ਹਿਸਟਰੀ ਵਿੱਚ ਪਹਿਲੀ ਵਾਰੀ ਇਤਿਹਾਸ 'ਚ ਨਾਮ ਲਿਖਿਆ ਗਿਆ ਵਾ ਡਾਕਟਰ ਇੰਦਰਪ੍ਰੀਤ ਸਿੰਘ ਨਿੱਝਰ ਜੀ ਦਾ, ਜੋ ਹਲਕਾ ਦੱਖਣੀ ਦੀ ਜਿਹੜੀ ਉਹਨਾਂ ਨੇ ਨੁਹਾਰ ਬਦਲ ਕੇ ਰੱਖਤੀ ਆ। ਜਿਵੇਂ ਜਿਵੇਂ ਵੀ ਇਲਾਕੇ ਦੀ ਮੰਗ ਹੁੰਦੀ ਆ, ਜਿਵੇਂ ਜਿਵੇਂ ਅੰਮ੍ਰਿਤਸਰ ਸਾਹਿਬ ਦੀ ਮੰਗ ਹੁੰਦੀ ਆ, ਉਸੇ ਤਰ੍ਹਾਂ ਹੀ ਉਹ ਦਿਨ ਰਾਤ ਮਿਹਨਤ ਕਰਕੇ, ਪੂਰੇ ਵਰਕਰਾਂ ਨਾਲ ਮਿਹਨਤ ਕਰਕੇ ਉਸ ਕੰਮ ਨੂੰ ਨੇਪਰੇ ਚਾੜ੍ਹਦੇ ਹਨ। ਅੱਜ ਬੜਾ ਸੁਭਾਗਾ ਦਿਨ ਹੈ। ਮੈਂ ਸਾਰੇ ਵਾਰਡ ਵਾਸੀਆਂ ਨੂੰ, ਇਲਾਕਾ ਨਿਵਾਸੀ, ਸ਼ਹਿਰ ਵਾਸੀਆਂ ਨੂੰ, ਆਪਣੇ ਜਿੰਨੇ ਵੀ ਸਾਥੀ ਕੌਂਸਲ ਸਾਹਿਬਾਨ ਨੇ, ਉਹਨਾਂ ਨਾਲ ਅੱਜ ਸਾਰੇ ਵਧਾਈ ਦੇ ਪਾਤਰ ਨੇ। ਉਹਨਾਂ ਦੀ ਮਿਹਨਤ ਸਫਲ ਹੋਈ ਹੈ ਤੇ ਇਸ ਕਰਕੇ ਸਾਰਿਆਂ ਨੂੰ ਵਧਾਈ ਦਿੰਦਾ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਤੁਸੀਂ ਜਿਹੜੀ ਮੀਡੀਆ ਕਰਦੇ, ਮੀਡੀਆ ਕਰਮਚਾਰੀ ਪਹੁੰਚੇ ਨੇ, ਬਹੁਤ ਵੱਡਾ ਸ਼ਲਾਘਾਯੋਗ ਕਦਮ ਆ ਜੀ।
ਲੱਗਦਾ ਸ਼ਲਾਘਾਯੋਗ ਕਦਮ ਕੀਤਾ ਚੁੱਕਿਆ ਗਿਆ।
ਜਿਵੇਂ ਮਾਨ ਸਾਹਿਬ ਇੱਕ ਸੁਨਹਿਰੀ ਸੁਪਨਾ ਲੈ ਕੇ ਆਏ ਨੇ, ਪੰਜਾਬ ਨੂੰ ਖੁਸ਼ਹਾਲੀ ਦੇ ਲੀਹਾਂ ਤੇ ਲੈ ਕੇ ਜਾਣਾ, ਤਰੱਕੀ ਦੀ ਲੀਹਾਂ ਤੇ ਲੈ ਕੇ ਜਾਣਾ, ਇਸੇ ਤਰ੍ਹਾਂ ਹੀ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਏਗਾ। ਆਉਣ ਵਾਲੇ ਸਮੇਂ 'ਚ ਸ੍ਰੀ ਅੰਮ੍ਰਿਤਸਰ ਦੀ ਜਿਹੜੀ ਦਿੱਖ ਹੈਗੀ ਆ, ਬਹੁਤ ਹੀ ਖੂਬਸੂਰਤ ਮਿਲੇਗੀ। ਜਿਸ ਤਰ੍ਹਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਵਾ, ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਪ- ਅੰਮ੍ਰਿਤਸਰ ਸਾਹਿਬ ਜੀ ਨੂੰ ਅ, ਜਿਹੜੀ ਤੁਸੀਂ ਦੇਖਾ ਬਹੁਤ ਵਧੀਆ ਹੋਏਗੀ ਤਕਰੀਬਨ ਦੋ ਚਾਰ ਮਹੀਨੇ ਦਾ। ਦੂਸਰਾ ਜਿਹੜਾ ਡੰਪ ਦਾ ਮੁੱਦਾ ਹੈਗਾ ਸੀ, ਉਹ ਹਰ ਇੱਕ ਸਰਕਾਰਾਂ ਆਉਂਦੀਆਂ ਸੀ, ਵੋਟਾਂ ਲੈ ਕੇ ਚੱਲ ਜਾਂਦੀਆਂ ਸੀ, ਪਰ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਇੱਕ ਜਿਹੜਾ ਪ੍ਰਣ ਲਿਆ ਸੀ ਆਪਣੇ ਵਰਕਰਾਂ ਸਾਹਿਬਾਨ ਨਾਲ ਵੀ, ਇਹ ਮੈਂ ਵੋਟਾਂ ਲੈ ਕੇ ਦੁਬਾਰਾ ਵੋਟਾਂ ਤਾਂ ਹੀ ਮੰਗਣ ਆਵਾਂਗਾ, ਇਹ ਡੰਪ ਨੂੰ ਪਰੇ ਕਰਕੇ ਚੁੱਕਾਂਗਾ, ਵੋਟ ਨੂੰ ਇਹ ਸੁੱਟਾਂਗਾ ਤੇ ਹਲਕਾ ਦੱਖਣੀ ਜਿਹੜਾ ਡੰਪ ਕੂੜੇ ਦਾ ਹੈ, ਇਹ ਵੀ ਬਹੁਤ ਜਲਦ ਆਉਣ ਵਾਲੇ ਅਗਸਤ ਮਹੀਨੇ ਬਿਲਕੁਲ ਇਹ ਖਤਮ ਮਿਲੇਗਾ ਤੁਹਾਨੂੰ ਜੀ।
ਫਲਾਈਓਵਰ ਦੀ ਗੱਲ ਕਰੀਏ ਤਾਂ ਕਾਫੀ ਲੰਬੇ ਸਮੇਂ ਦੀ ਗੱਲ, ਪਹਿਲੀਆਂ ਸਰਕਾਰਾਂ ਕੋਲ ਨਹੀਂ ਹੋ ਪਾਇਆ, ਤਾਂ ਆਮ ਆਦਮੀ ਪਾਰਟੀ ਨੇ ਕੀਤਾ, ਤਾਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕੰਮ ਕਰਨ ਦਾ ਜਜ਼ਬਾ ਹੋਣਾ ਚਾਹੀਦਾ, ਬਾਕੀ ਸਭ ਲਾਰੇ ਲਾ ਕੇ ਆਂਦੇ ਚਲ ਗਏ, ਆਂਦੇ ਚਲ ਗਏ, ਪਰ ਕੰਮ ਕਰਨ ਦਾ ਜਜ਼ਬਾ ਸੀ। ਇੱਕ ਹੋਰ ਮੈਂ ਗੱਲ ਕਹਿਣਾ ਚਾਹੁੰਦਾ ਵਾਂ, ਜਿੱਥੇ ਪੁਰਾਣੀਆਂ ਸਰਕਾਰਾਂ ਹੁੰਦੀਆਂ ਸੀ, ਜੇ ਪੰਜਾਹ ਕਰੋੜ ਦਾ ਟੈਂਡਰ ਹੁੰਦਾ ਸੀ ਨਾ, ਉਹਨੂੰ ਸੱਠ ਕਰੋੜ ਦਾ ਕੰਮ ਕਰਨਾ ਪੈਂਦਾ ਸੀ, ਐਕਸਟੈਂਡ ਕਰਨਾ ਪੈਂਦਾ ਸੀ।
ਜੀ ਜੀ ਜੀ
ਇਹ ਪਹਿਲੀ ਸਰਕਾਰ ਆ, ਇਹ ਵੇਖੋ ਟੈਂਡਰ ਜਿਹੜਾ ਇਕਾਹਠ ਕਰੋੜ ਸਮਥਿੰਗ ਦਾ ਹੈਗਾ ਏ ਤੇ ਇਹਨੂੰ ਚੁਰੰਜਾ ਕਰੋੜ ਚ ਪੂਤਾ- ਪੂਰਾ ਕੀ- ਕਰ ਦਿੱਤਾ ਜਾਏਗਾ। ਤੇ ਵੇਖੋ ਸਰਕਾਰ ਆਮ ਜਨਤਾ ਦੇ ਪੈਸੇ ਵੀ ਬਚੇ ਆ, ਤੇ ਇਸ ਕਰਕੇ ਸਾਡੀ ਨੀਅਤ ਸਾਫ਼ ਆ, ਨੀਅਤ ਨੂੰ ਭਾਗ ਲੱਗਦੇ ਨੇ। ਤੇ ਐਮਐਲਏ ਸਾਹਿਬ ਨੂੰ ਵੀ ਅ, ਬਹੁਤ ਵਧਾਈ ਦੇ ਪਾਤਰ, ਸਾਡੀ ਟੀਮ ਵੀ ਬਹੁਤ ਵਧਾਈ ਦੀ ਪਾਤਰ ਆ, ਆਪ ਜੀ ਵੀ ਵਧਾਈ ਦੇ ਪਾਤਰ ਹੋ ਜਿਹੜੀ ਕਵਰੇਜ ਕਰਦੇ ਪਏ ਹੋ।
ਤੇ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਖੁਸ਼ੀ ਦੇ ਮੌਕੇ ਤੇ?
ਇਲਾਕਾ ਨਿਵਾਸੀ ਦੇ ਗਦਗਦ ਹੋਏ ਪਏ ਨੇ ਜੀ।
ਜੀ
ਹੁਣ ਬਾਬਾ ਬੁੱਢਾ ਸਾਹਿਬ ਜੀ ਨੇ ਦਰਸ਼ਨ ਕਰਨ ਜਾਣੇ ਨੇ, ਉੱਪਰ ਦੀ ਘੁੰਮ ਕੇ ਜਾਣਾ ਪੈਂਦਾ ਹੈ, ਤੇ ਮੇਰੇ ਖਿਆਲ ਨਾਲ ਹੁਣ ਦਸਾਂ ਮਿੰਟਾਂ 'ਚ ਆਪਾਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਪਹੁੰਚ ਸਕਦੇ ਆ ਜੀ।
ਲੱਗਦਾ ਸ਼ਹਿਰ ਥਾਣੀ ਜਾਣਾ ਪੈਂਦਾ, ਕਾਫੀ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ।
ਬਹੁਤ ਮੁਸ਼ਕਲਾਂ ਦਾ ਸਾਹਮਣਾ ਹੈ, ਜਿੱਥੇ ਟ੍ਰੈਫਿਕ ਦੀ ਮੁਸ਼ਕਲ ਸਭ ਤੋਂ ਵੱਡੀ ਆ ਜਾਂਦੀ ਸੀ, ਫਿਰ ਘੁੰਮ ਕੇ ਜਾਣਾ ਪੈਣਾ, ਇੱਕ ਥੋੜ੍ਹਾ ਜਿਹਾ ਵਾਇਆ ਦੂਰ ਪੈ ਜਾਂਦਾ ਸੀ। ਇੱਥੋਂ ਦੇ ਮੇਰਾ ਨੀਅਰ ਤਕਰੀਬਨ ਪੰਦਰਾਂ ਜਾਂ ਸੋਲਾਂ ਕਿਲੋਮੀਟਰ ਬਾਬਾ ਬੁੱਢਾ ਸਾਹਿਬ ਜੀ ਅ, ਗੁਰਦੁਆਰੇ ਦੇ ਦਰਸ਼ਨ ਦੀਦਾਰੇ ਆਪਾਂ ਕਰ ਸਕਦੇ ਹਾਂ।
ਲੱਗਦਾ ਇਲਾ- ਇਲਾਕਾ ਨਿਵਾਸੀਆਂ ਨੂੰ ਵੱਡੀ ਸੌਗਾਤ ਦਿੱਤੀ ਦੇ ਦੇ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਵੱਲੋਂ।
ਇਲਾਕਾ ਨਿਵਾਸੀਆਂ ਦੀ ਸੁਗਾਤ ਹੈਗੀ ਆ, ਮੈਂ ਕਹਿੰਦਾ ਪੂਰੇ ਪੰਜਾਬ ਨੂੰ ਇਹ ਸੁਗਾਤ ਆ। ਜਿਵੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਨੂੰ ਸੰਗਤਾਂ ਆਉਂਦੀਆਂ ਵਾ, ਉਹਨਾਂ ਨੂੰ ਘੁੰਮ ਕੇ ਜਾਣਾ ਪੈਂਦਾ ਸੀ, ਫਿਰ ਡਸਟ ਹੁੰਦੀ ਸੀ ਜਾਂ ਕੁਛ ਵੀ ਇਲਾਕੇ 'ਚ ਜਿਹੜੇ ਕੜਬੱਸ ਟ੍ਰੈਫਿਕ ਦੀ ਸਮੱਸਿਆ ਸੀ, ਉਹ ਤੋਂ ਨਿਜਾਤ ਮਿਲੀ ਆ ਬਹੁਤ ਵੱਡੀ।
ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਦੀਪ ਸਿੰਘ ਜੀ, ਵਾਰਡ ਨੰਬਰ ਅਠੱਤੀ ਦੇ ਸੇਵਾਦਾਰ ਹਾਂ ਤੇ ਅਸੀਂ ਅੱਜ ਬਹੁਤ ਹੀ ਖੁਸ਼ੀ ਹੋਈ ਜਦੋਂ ਕਿ ਪਤਾ ਲੱਗਾ ਵੀ ਪੁਲ ਦਾ ਕੰਮ ਸ਼ੁਰੂ ਹੋਣ ਲੱਗਾ। ਧੰਨ ਧੰਨ ਪੁੱਤਰਾਂ ਦੇ ਦਾਨੀ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨ ਨੂੰ ਜੋ ਕਿ ਇਹ ਜਾਂਦਾ ਵਾ ਰਸਤਾ, ਇਹ ਰਸਤਾ ਪੁਲ ਬਣਨਾ ਸਾਨੂੰ ਪਹਿਲਾਂ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਦੋ ਦੋ ਘੰਟੇ ਲੱਗ ਜਾਂਦੇ ਸੀ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਨੂੰ। ਹੁਣ ਇਹ ਸਾਨੂੰ ਬੜੀ ਸੋਹਣੀ ਮਨ ਦੇ ਵਿੱਚ ਖੁਸ਼ੀ ਹੋ ਗਈ ਆ ਵੀ ਜਿਹੜਾ ਇਹ ਕੰਮ ਚਾਲੂ ਹੋਣ ਲੱਗਾ। ਸਾਨੂੰ ਪਤਾ ਵਾ ਵੀ ਇਹ ਸਾਲ ਦੇ ਵਿੱਚ ਵਿੱਚ ਇਹ ਜਿਹੜਾ ਪ੍ਰੋਜੈਕਟ ਲੱਗਣ ਲੱਗਾ ਵਾ, ਇਹ ਸਾਲ ਦੇ ਵਿੱਚ ਪੁਲ ਬਣ ਕੇ ਕੰਪਲੀਟ ਹੋ ਜਾਣਾ, ਕਿਉਂਕਿ ਅਸੀਂ ਆਪਣੇ ਅੱਖੀਂ ਵੇਖਿਆ ਵਾ ਕੋਟ ਮਿੱਤ ਸਿੰਘ ਤੇ ਆਪਣੇ ਤੁਹਾਨੂੰ ਪਤਾ ਹੀ ਆ ਗੁਰਦੁਆਰਾ ਜੋ ਕਿ ਭਾਈ ਮੰਝ ਸਾਹਿਬ ਜੀ ਦਾ ਵਾ ਇਤਿਹਾਸਕ ਸਥਾਨ, ਜਿਹੜੀ ਕਿ ਇਸ ਸੜਕ ਦੇ ਉੱਤੇ ਬਹੁਤ ਹੀ ਰਾਜਨੀਤੀ ਪੱਚੀ ਤੀਹ ਸਾਲਾਂ ਤੋਂ ਹੁੰਦੀ ਆਈ ਆ, ਉਹ ਰਾਜਨੀਤੀ ਨੂੰ ਇੰਨਾ ਬਿਲਕੁਲ ਘਰੋੜ ਕੇ ਸੁੱਟ ਕੇ ਪਰਾਂ ਰੱਖਤਾ ਵਾ। ਉੱਤੋਂ ਉੱਠ ਕੇ ਕੋਈ ਰਾਜਨੀਤੀ ਨਹੀਂ ਕੀਤੀ, ਕੋਈ ਉੱਤੇ ਕੋਈ ਇਹਨਾਂ ਨੇ ਰਾਜਨੀਤੀ ਕਰਕੇ ਵੋਟ ਨਹੀਂ ਲਈ। ਆਉਂਦਿਆਂ ਹੀ ਦੂਜੇ ਦਿਨ, ਪਹਿਲੇ ਦਿਨ ਹੀ ਇਹਨਾਂ ਨੇ ਕੰਮ ਜੋ ਸਟਾਰਟ ਕਰਕੇ ਮਹੀਨੇ ਦੇ ਵਿੱਚ ਵੀ ਨਹੀਂ, ਅਸੀਂ ਮੈਨੂੰ ਲੱਗਦਾ ਮਹੀਨਾ ਵੀ ਨਹੀਂ ਲੱਗਾ, ਦੋ ਚੌਂ ਦਾਨਾਂ ਦੇ ਵਿੱਚ ਭਾਈ ਮੰਝ ਸਾਹਿਬ ਜੀ ਦਾ ਰੋਡ ਜਿਹੜਾ ਕੰਪਲੀਟ ਕਰਕੇ ਸੰਗਤਾਂ ਨੂੰ ਉਹ ਖੁਸ਼ੀ ਦਿੱਤੀ ਸੀ। ਸਾਡੇ ਕੋਲ ਉਹ ਖੁਸ਼ੀ ਹੁਣ ਇੱਕ ਨਵੀਂ ਖੁਸ਼ੀ ਜਿਹੜੀ ਕਿ ਸਾਡੇ ਇਲਾਕਾ ਨਿਵਾਸੀਆਂ ਨੂੰ ਮਿਲੀ ਆ ਤੇ ਹੋਰ ਸਾਰੇ ਪੰਜਾਬ ਨੂੰ ਇਹ ਖੁਸ਼ੀ ਆ। ਸਾਰੇ ਪੰਜਾਬ ਨੂੰ ਅੱਜ ਬੜਾ ਮਾਣ ਮਹਿਸੂਸ ਹੋ ਰਿਹਾ ਵਾ ਵੀ ਅਸੀਂ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਮਾਨ ਸਿੰਘ ਜੀ ਦੀ ਚੁਣੀ ਸੀ, ਉਹ ਅੱਜ ਨਿੱਤਰ ਕੇ ਅੱਗੇ ਆਈ, ਉਹਨਾਂ ਕੰਮ ਕਰਕੇ ਵਿਖਾਤਾ ਵਾ ਵੀ ਜੋ ਤੁਸੀਂ ਚਾਹੁੰਦੇ ਸੀ ਉਹ ਉਹਨਾਂ ਨੇ ਕਰਕੇ ਵਿਖਾਤਾ। ਸਰਦਾਰ ਨਿੱਝਰ ਸਾਹਿਬ ਜੀ, ਡਾਕਟਰ ਸਾਹਿਬ ਹਲਕਾ ਦੱਖਣੀ ਦੇ ਐਮ ਐਲ ਏ ਨੇ, ਇਹਨਾਂ ਦੇ ਰਹਿਣ ਹੇਠ ਅਨੁਸਾਰ ਜਿਹੜਾ ਕਿ ਪੁਲ ਦਾ ਕੰਮ ਅੱਜ ਨੀਂਹ ਪੱਥਰ ਰੱਖਿਆ ਗਿਆ ਵਾ। ਮੰਤਰੀ ਸਾਹਿਬ ਹਰਭਜਨ ਸਿੰਘ ਜੀ, ਈ ਟੀ ਓ ਸਾਹਿਬ ਉਹ ਵੀ ਆਏ ਸੀ, ਉਹਨਾਂ ਨੇ ਰਲ ਮਿਲ ਕੇ ਚੇਅਰਮੈਨ ਸਾਹਿਬ ਹੋਰ ਮੇਅਰ ਸਾਹਿਬ ਆਣ ਕੇ ਸਾਰਾ ਇਹ ਨੀਂਹ ਪੱਥਰ ਰੱਖ ਕੇ ਗਏ ਆ। ਅਸੀਂ ਸਾਰਿਆਂ ਨੂੰ ਉਹਨਾਂ ਨੂੰ ਵਧਾਈ ਦਿੰਦੇ ਹਾਂ। ਸੰਗਤਾਂ ਦਾ ਤੇ ਇੰਨਾ ਠਾਠਾਂ ਮਾਰਦਾ ਇਕੱਠ ਤੁਸੀਂ ਵੇਖ ਹੀ ਚੁੱਕੇ ਸੀ। ਅਸੀਂ ਸੰਗਤਾਂ ਨੂੰ ਬੇਨਤੀ ਕੀਤੀ ਵੀ ਅੱਜ ਉਦਘਾਟਨ ਹੋ ਰਿਹਾ, ਜਾਣਾ ਵਾ। ਦੋ ਸੌ ਦੇ ਕਰੀਬ ਸੰਗਤ ਸਾਡੇ ਨਾਲ ਆਉਣ ਨੂੰ ਤਿਆਰ ਹੋ ਗਈ ਵੀ ਭਾਜੀ ਚਲੋ ਚੱਲੀਏ। ਇਹ ਤੇ ਇਹ ਬਹੁਤ ਹੀ ਖੁਸ਼ੀ ਦਾ ਅੱਜ ਦਿਹਾੜਾ ਵਾ। ਜਿਸ ਤਰ੍ਹਾਂ ਅੱਗੇ ਆਪਾਂ ਦਿਹਾੜੇ ਮਨਾਉਂਦੇ ਹਾਂ, ਗੁਰੂਆਂ ਦੇ ਦਿਹਾੜੇ ਵਾਲਾ ਹੋ ਗਿਆ। ਇੰਨਾ ਚਾਅ ਮਨ ਦੇ ਵਿੱਚ ਸੰਗਤਾਂ ਨੂੰ ਵੇਖਿਆ ਨਹੀਂ ਜਾਂਦਾ, ਭੱਜ ਭੱਜ ਕੇ ਸੰਗਤਾਂ ਆਈਆਂ ਇੱਥੇ ਤੇ ਅਸੀਂ ਤੇ ਦੇਣ ਹੀ ਨਹੀਂ ਦੇ ਸਕਦੇ ਵੀ ਜੋ ਇਸ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਤਿੰਨਾਂ ਚੌਂ ਸਾਲਾਂ ਦੇ ਵਿੱਚ ਕਰ ਵਿਖਾਇਆ। ਬੰਬ ਬੁਲਾਤੇ ਆ, ਜਿਸ ਤਰ੍ਹਾਂ ਸੜਕਾਂ ਦੇ ਕਹਿੰਦੇ ਸੀ ਨਾ ਬੰਬ, ਤੇ ਬੰਬ ਵਾਕਿਆ ਹੀ ਪੁਲਾਂ ਦੇ ਨਾ ਬੰਬ ਬਣਾਤੇ ਆ। ਐ ਮਿੰਟੋ ਮਿੰਟ ਹੀ ਸੜਕਾਂ ਬਣੀਆਂ। ਤੁਸੀਂ ਹੈਰਾਨ ਹੋ ਜਾਓਗੇ ਵੀ ਪੰਜਾਬ ਦਾ ਜਿਹੜਾ ਕੰਮ ਆ ਸਾਰੀਆਂ ਸਟੇਟਾਂ ਨੂੰ ਪਹਿਲਾਂ ਦੇ ਮਿੰਟੋ ਮਿੰਟ ਹੋਇਆ। ਇਹੋ ਜਿਹੀ ਸਰਕਾਰ ਮੈਂ ਤੇ ਕਹਿੰਦਾ ਵਾਂ ਵੀ ਸਾਰੇ ਇੰਡੀਆ ਦੇ ਵਿੱਚ ਹੋਣੀ ਚਾਹੀਦੀ ਆ। ਬਹੁਤ ਵਧੀਆ ਸਰਕਾਰ ਜਿਹੜੀ ਪੰਜਾਬ ਨੂੰ ਮਿਲੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਸਰਵੇ ਕਰੋਗੇ ਤੁਸੀਂ, ਉਹਦੇ ਵਿੱਚ ਅੱਗੇ ਬਾਨਵੇਂ ਬਾਨਵੇਂ ਸੀਟਾਂ ਤੋਂ ਬਣੀ ਸੀ, ਹੁਣ ਘੱਟੋ ਘੱਟ ਤੁਹਾਨੂੰ ਸੌ ਦੇ ਕਰੀਬ ਇਹ ਸੀਟਾਂ ਆਮ ਆਦਮੀ ਪਾਰਟੀ ਦੀਆਂ ਤੁਹਾਨੂੰ ਦਿਖਣਗੀਆਂ। ਤੇ ਆਉਣ ਵਾਲੀ ਸਰਕਾਰ ਇਹ ਪੱਥਰ ਤੇ ਲਕੀਰ ਵਾ ਵੀ ਆਉਣ ਵਾਲੀ ਸਰਕਾਰ ਸਰਦਾਰ ਭਗਵੰਤ ਮਾਨ ਸਿੰਘ ਜੀ ਸੀ ਐਮ ਸਾਹਿਬ ਦੀ ਆਮ ਆਦਮੀ ਪਾਰਟੀ ਆ। ਇਹ ਤੁਸੀਂ ਆਪਣੇ ਅੱਖੀਂ ਵੇਖੋਗੇ ਕਿਉਂਕਿ ਇਹ ਆਉਣੀ ਵਾਲਾ ਸਮਾਂ। ਹਾਂਜੀ, ਹੋਰ ਕੁਛ? ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਖਰੀ ਦਿਨਾਂ ਦੇ ਤੱਕ ਸਾਨੂੰ ਇਹ ਆਪਾਂ ਇਹ ਵੀ ਜਾਣਦੇ ਹਾਂ ਵੀ ਨਿਊ ਅੰਮ੍ਰਿਤਸਰ ਵਾਲਾ ਪੁਲ, ਜਿੱਥੇ ਅਕਸਰ ਅਸੀਂ ਦੇਖਦੇ ਹਾਂ ਵੀ ਟ੍ਰੈਫਿਕ ਦੀ ਪਰੇਸ਼ਾਨੀ ਬਣੀ ਰਹਿੰਦੀ ਹੈ।
ਅਸੀਂ ਅੱਜ ਦੇ ਇਸ ਪ੍ਰੋਗਰਾਮ ਵਿੱਚ ਦਾ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਕਾਲਜ ਦੇ ਵਿੱਚ ਪਹੁੰਚ ਕੇ ਆਪਣੀ ਅਲੱਗ ਸ਼ਹਿਰਾਂ ਤੋਂ ਆਉਂਦੇ ਨੇ, ਚਾਹੇ ਅਸੀਂ ਰੋਜ਼ਮਰਰਾ ਦੇ ਵਿੱਚ ਸਾਡੇ ਜਿਹੜੇ ਲੋਕ ਨਿਵਾਸੀ, ਇਲਾਕਾ ਨਿਵਾਸੀ ਲੰਘਦੇ ਨੇ, ਅਕਸਰ ਉੱਥੇ ਜਾਮ ਦੇਖਣ ਨੂੰ ਮਿਲਦਾ ਸੀ। ਉਸ ਪਰੇਸ਼ਾਨੀ ਨੂੰ ਧਿਆਨ ਵਿੱਚ ਰੱਖਦੇ ਹੋਏ ਡਾਕਟਰ ਸਾਹਿਬ ਨੇ ਸਰਦਾਰ ਹਰਭਜਨ ਸਿੰਘ ਈਟੀਓ ਮੰਤਰੀ ਪੀਡਬਲਯੂਡੀ ਨੂੰ ਮੰਗ ਕੀਤੀ ਵੀ ਸਾਨੂੰ ਇੱਥੇ ਪੁਲ ਦੀ ਬਹੁਤ ਸਖਤ ਲੋੜ ਹੈ। ਔਰ ਆਪਾਂ ਸਾਰੇ ਜਾਣਦੇ ਹਾਂ ਕਿ ਡਾਕਟਰ ਸਾਹਿਬ ਦੀ ਸ਼ਖਸੀਅਤ ਔਰ ਉਹਨਾਂ ਦੇ ਕਹਿਣ ਦਾ ਢੰਗ ਨਾਲ ਇਸ ਗੱਲ ਨੂੰ ਰੱਖਿਆ ਗਿਆ। ਅੱਗੋਂ ਉਹਨਾਂ ਨੇ ਵੀ ਪ੍ਰਵਾਨਗੀ ਦਿੱਤੀ ਬਈ ਇਹ ਸਮੇਂ ਦੀ ਮੰਗ ਹੈ, ਸਮੇਂ ਦੀ ਲੋੜ ਹੈ। ਇਦਾਂ ਅਸੀਂ ਦੇਖ ਲਿਆ ਜਿਹੜੇ ਵੱਡੇ ਇਹ ਦੋ ਸਾਡੇ ਪੁਲ ਨੇ, ਕਾਰਵਾਈ ਨੂੰ ਅੱਗੇ ਚੱਲਦੇ ਰੱਖੀਏ। ਕੁਛ ਹੀ ਸਮੇਂ ਦੇ ਵਿੱਚ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਸਾਡੇ ਕੋਲ ਪਹੁੰਚ ਰਹੇ ਨੇ। ਅਸੀਂ ਚਾਹਾਂਗੇ ਸਾਡੇ ਵਿੱਚ ਜਲਦੀ ਪਹੁੰਚ ਰਹੇ ਨੇ। ਅਸੀਂ ਸਾਰੇ ਜਾਣਦੇ ਹਾਂ ਕਿ ਇਲਾਕੇ ਦੇ ਵੱਡੇ ਵੱਡੇ ਕੰਮਾਂ ਨੂੰ ਨੇਪਰੇ ਚਾੜਨ ਦੇ ਵਿੱਚ ਉਹਨਾਂ ਨੇ ਡਾਕਟਰ ਸਾਹਿਬ ਦੇ ਨਾਲ ਮਿਲ ਕੇ ਮੋਢੇ ਨਾਲ ਅੱਜ ਦੀ ਇਸ ਕਾਰਵਾਈ ਨੂੰ ਅੱਗੇ ਵਧਾਉਣ ਦੇ ਲਈ ਮੈਨੂੰ ਆਪ ਜੀ ਦੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਕਿਰਪਾ ਕਰਕੇ ਆਪ ਆਪੋ ਆਪਣੀਆਂ ਜਗ੍ਹਾ ਤੇ ਬਿਰਾਜਮਾਨ ਹੋ ਜਾਓ ਔਰ ਅੱਜ ਦੀ ਇਸ ਮੀਟਿੰਗ ਦੇ ਲਈ ਠੀਕ ਹੈ ਜੀ, ਜਿਹੜੇ ਜਿਹੜੇ ਵੀਰ ਆਪੋ ਆਪਣੇ ਜਥਿਆਂ ਦੇ ਨਾਲ ਸਾਡੇ ਕੋਲ ਅੱਜ ਹੁੰਮ ਹੁਮਾ ਕੇ ਪਹੁੰਚੇ ਨੇ ਅਲੱਗ-ਅਲੱਗ ਵਾਰਡਾਂ ਦੇ ਵਿੱਚੋਂ, ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ਈਟੀਓ ਸਾਡੇ ਵਿੱਚ ਪਹੁੰਚ ਚੁੱਕੇ ਨੇ। ਆਪਾਂ ਸਾਰਿਆਂ ਨੇ ਪੂਰੀ ਗਰਮਜੋਸ਼ੀ ਦੇ ਨਾਲ ਉਹਨਾਂ ਦਾ ਸਵਾਗਤ। ਆਮ ਆਦਮੀ ਪਾਰਟੀ, ਸਰਦਾਰ ਹਰਭਜਨ ਸਿੰਘ ਈਟੀਓ, ਸਰਦਾਰ ਹਰਭਜਨ ਸਿੰਘ ਈਟੀਓ, ਡਾਕਟਰ ਇੰਦਰਬੀਰ ਸਿੰਘ ਨਿੱਝਰ, ਬੋਲੇ ਸੋਨ।
ਬਾਕੀ ਦੀ ਸੰਗਤ ਬੈਠਣ ਦੀ ਕਿਰਪਾਲਤਾ ਕਰੇ, ਕਿਉਂਕਿ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਮੰਤਰੀ ਪੀਡਬਲਯੂਡੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਮੇਰੀ ਬੇਨਤੀ ਹੈ, ਜਿਹੜੇ ਫੋਟੋਗ੍ਰਾਫਰ ਵੀਰ ਹੈ, ਥੋੜਾ ਜਿਹਾ ਸੰਜਮ ਰੱਖੋ।
ਮੈਡਮ ਸਾਹਮਣੇ, ਹਾਂਜੀ, ਯੈਸ, ਓਕੇ ਜੀ।